ਹੈਲੋ, ਹਾਂਜੀ ਬਈ, ਸਤਿ ਸ਼੍ਰੀ ਅਕਾਲ ਜੀ। ਹੋਰ ਕਬੂਤਰਬਾਜ਼ ਸਭ ਭਰਾ ਠੀਕ ਆ? ਘਰ ਬਾਰ ਸਾਰਿਆਂ ਦੇ ਓਕੇ ਆ? ਤੇ ਤੁਹਾਨੂੰ ਪਤਾ ਵੀਰ ਜੀ, ਜਿਹੜੇ ਜਾਨਵਰ ਆਪਾਂ ਫੁੱਲ ਗਰੰਟੀ ਸੇਲ ਕਰਦੇ ਤੇ ਕੋਈ ਧੋਖਾ ਧੜੀ ਨਹੀਂ ਕਿਸੇ ਭਰਾ ਨਾਲ, ਠੀਕ ਹੈ ਜੀ। ਫੁੱਲ ਗਰੰਟੀ ਜਾਨਵਰ ਲਈਦੇ ਆ। ਤੇ ਇਹ ਬਾਈ ਜੀ ਆਪਾਂ ਜਾਨਵਰ ਭੇਜਣ ਲੱਗੇ ਆ ਜ਼ਿਲ੍ਹਾ ਲੁਧਿਆਣਾ ਨੇੜੇ ਫਿਲੌਰ, ਠੀਕ ਹੈ ਜੀ। ਫਿਲੌਰ ਭੇਜਣ ਲੱਗੇ, ਜਿਹੜੇ ਦੋ ਜਾਨਵਰ ਭੇਜਣ ਲੱਗੇ, ਦੋਨੇ ਜੋੜੇ ਲੱਗੇ ਵੇ ਆ, ਫੁੱਲ ਗਰੰਟੀ ਵਾਲੇ ਜੋੜੇ ਆ, ਕੋਈ ਧੋਖਾ ਧੜੀ ਨਹੀਂ ਕਿਸੇ ਬੰਦੇ ਨਾਲ ਬਾਈ ਜੀ। ਤੁਹਾਨੂੰ ਪਤਾ ਜਿਹੜੇ ਜਾਨਵਰ ਆਪਾਂ ਜੇ ਕੋਈ 19 21 ਹੋਵੇ ਤਾਂ ਜਾਨਵਰ ਵਾਪਸ ਲਈਦੇ ਆ। 100 ਚੋਂ ਕੋਈ ਇੱਕ ਅੱਧਾ ਜਾਨਵਰ ਭਲਾ ਵਾਪਸ ਆਇਆ ਨਹੀਂ, ਆਪਣੇ ਜਾਨਵਰ ਫੁੱਲ ਹੀ ਰਿਜ਼ਲਟ ਦਿੰਦੇ ਬਾਈਆਂ ਨੂੰ ਸਾਰਿਆਂ ਨੂੰ ਜਾ ਕੇ, ਠੀਕ ਹੈ ਜੀ। ਤੇ ਫੁੱਲ ਹੀ ਗਰੰਟੀ ਆ, ਕੋਈ 10ਵੀਂ 10ਵੀਂ ਵਾਰ, ਕੋਈ ਚੌਥੀ ਵਾਰ, ਕੋਈ ਪੰਜਵੀਂ ਵਾਰ ਐਂ ਦਾ ਕਬੂਤਰ। ਇਹ ਬਾਈ ਕੋਲੇ ਆਪਣੇ ਤੀਜੀ ਵਾਰ ਕਿ ਦੂਜੀ ਵਾਰ ਕਬੂਤਰ ਚੱਲੇ ਆ, ਠੀਕ ਹੈ ਜੀ। ਤੇ ਇਹਨਾਂ ਨੇ ਫਿਲੌਰ ਕਬੂਤਰ ਮੰਗਾਏ, ਜਿਹੜੇ ਦੋਨੇ ਜੋੜੇ ਮੰਗਾਏ ਆ। ਇੱਕ ਤਾਂ ਆਪਾਂ ਵੀਰ ਜੀ ਮਿੱਕੀ ਗਾਮੀ ਵਾਲੇ ਚ ਕਬੂਤਰ ਭੇਜਣ ਲੱਗੇ ਆ ਜੋੜਾ, ਤੇ ਇੱਕ ਭੇਜਣ ਲੱਗੇ ਕਾਕੇ ਵਾਲੇ ਕਬੂਤਰਾਂ ਚੋਂ, ਠੀਕ ਹੈ ਜੀ। ਜਿਹੜਾ ਕਾਕੇ ਵਾਲੇ ਕਬੂਤਰਾਂ 'ਚ ਭੇਜਣ ਲੱਗੇ ਵੀਰ ਜੀ, ਉਹਦੇ ਨਾਲ ਨਰ ਸੀਰੇ ਵਾਲੇ ਕਬੂਤਰਾਂ ਚੋਂ ਲੱਗਾ ਤੇ ਕਬੂਤਰੀ ਕਾਕੇ ਵਾਲਿਆਂ ਚੋਂ ਆ। ਜਿਹੜੇ ਮਿੱਕੀ ਗਾਮੀ ਵਾਲੇ, ਉਹਨਾਂ 'ਚ ਵੀਰੇ ਕਬੂਤਰ ਸੀਰੇ ਵਾਲਿਆਂ ਚੋਂ ਆ ਤੇ ਕਬੂਤਰੀ ਮਿੱਕੀ ਗਾਮੀ ਵਾਲਿਆਂ ਚੋਂ ਆ, ਠੀਕ ਹੈ ਜੀ। ਪੂਰਾ ਰਿਜ਼ਲਟ ਜੋੜਾ, ਫੁੱਲ ਗਰੰਟੀ ਵਾਲਾ ਜੋੜਾ, ਕੋਈ ਧੋਖਾ ਧੜੀ ਨਹੀਂ ਕਿਸੇ ਬੰਦੇ ਨਾਲ ਵੀ, ਠੀਕ ਹੈ ਜੀ। ਤੇ ਬਾਕੀ ਵੀਰ ਜੀ ਆਪਣਾ YouTube channel ਆ, ਹੱਥ ਬੰਨ੍ਹ ਕੇ ਬੇਨਤੀ ਸਾਰੇ ਭਰਾਵਾਂ ਅੱਗੇ ਵੀ ਉਹਨੂੰ ਸਬਸਕ੍ਰਾਈਬ ਕਰੋ। ਆਪਣਾ YouTube channel ਆ Harjit Singh Kabootar Baji, ਠੀਕ ਹੈ ਜੀ, ਉਹਨੂੰ ਸਬਸਕ੍ਰਾਈਬ ਕਰ ਲਓ ਤੇ ਭਰਾ ਦੀ ਸਪੋਰਟ ਕਰੋ। ਵੀਡੀਓ ਜ਼ਰੂਰ ਸ਼ੇਅਰ ਕਰਕੇ ਦੱਸਿਆ ਕਰੋ ਕਮੈਂਟ ਕਰਕੇ ਵੀ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ, ਠੀਕ ਹੈ ਜੀ। ਆਪਣਾ ਇੰਸਟਾਗ੍ਰਾਮ ਆਈਡੀ ਹੈਗੀ ਵੀਰ ਜੀ ਹਰਜੀਤ ਸਿੰਘ 9293, ਉਹਨੂੰ ਵੀ ਫੋਲੋ ਕਰੋ ਤੇ ਭਰਾ ਦੀ ਸਪੋਰਟ ਕਰੋ। ਬਾਕੀ ਤੁਹਾਨੂੰ ਜੋੜਿਆਂ ਦਾ ਸ਼ੌਂਕ ਕਰਾਉਣੇ, ਜੋੜਿਆਂ ਦਾ ਸ਼ੌਂਕ ਕਰਕੇ ਸਾਰੇ ਭਰਾ ਵੀਡੀਓ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸੋ ਵੀ ਜਾਨਵਰ ਤੁਹਾਨੂੰ ਕਿੱਦਾਂ ਦੇ ਲੱਗੇ। ਕਿਸੇ ਭਰਾ ਨੇ ਵੀ ਲੱਗੇ ਲਗਾਏ ਜੋੜੇ ਲੈਣੇ ਹੋਣ ਜਾਂ ਚੀਕ ਬੱਚੇ ਲੈਣੇ ਹੋਣ ਤਾਂ ਆਪਣੇ ਸੰਪਰਕ ਕਰ ਲਓ ਜੀ। ਫੁੱਲ ਗਰੰਟੀ ਵਾਲੇ ਜਾਨਵਰ ਦੇਵਾਂਗੇ ਬਾਈ, ਕੋਈ ਧੋਖਾ ਧੜੀ ਨਹੀਂ ਕਿਸੇ ਬੰਦੇ ਨਾਲ। ਤੁਹਾਨੂੰ ਜਾਨਵਰਾਂ ਦਾ ਸ਼ੌਂਕ ਕਰਾਉਣੇ, ਸ਼ੌਂਕ ਕਰਕੇ ਦੱਸਿਓ ਸਾਰੇ ਭਰਾ ਕਿੱਦਾਂ ਦੇ ਲੱਗੇ। ਇੱਕ ਤਾਂ ਬਾਈ ਜੀ ਆਹ ਭੇਜਣ ਲੱਗੇ ਆ ਮਦੀਨਾ, ਸ਼ਾਹ ਅੱਖੀ ਮਦੀਨਾ। ਇਹ ਕਾਕੇ ਵਾਲੇ ਕਬੂਤਰਾਂ 'ਚੋਂ ਮਦੀਨਾ ਜੀ, ਸ਼ਾਹ ਅੱਖੀ, ਠੀਕ ਹੈ ਜੀ। ਇਹਦੇ ਨਾਲ ਨਰ ਆ ਜਿਹੜਾ ਵੀਰ ਜੀ ਆਪਣਾ ਸੀਰੇ ਵਾਲੇ ਕਬੂਤਰਾਂ 'ਚੋਂ ਲੱਗਾ ਜੀ। ਆਹ ਨਰ ਲੱਗਾ ਵੀਰ ਜੀ ਸੀਰੇ ਵਾਲੇ ਕਬੂਤਰਾਂ 'ਚੋਂ, ਖੱਟੀਆਂ ਅੱਖਾਂ ਦਾ, ਭੂਰੀ ਨੋਕ ਦਾ, ਠੀਕ ਹੈ ਜੀ। ਤੇ ਦੂਜਾ ਜੋੜਾ ਹੈਗਾ ਆਪਣਾ ਵੀਰ ਜੀ, ਆਹ ਨਰ ਆ ਚਿੱਟੀਆਂ ਅੱਖਾਂ ਦਾ, ਭੂਰੀ ਨੋਕ, ਇਹ ਵੀ ਆਪਣਾ ਸੀਰੇ ਵਾਲੇ ਕਬੂਤਰਾਂ 'ਚੋਂ ਆ, ਠੀਕ ਹੈ ਜੀ। ਇਹ ਨਾਲ ਮਦੀਨਾ ਜਿਹੜੀ ਮਿੱਕੀ ਗਾਮੇ ਵਾਲੇ ਕਬੂਤਰਾਂ 'ਚੋਂ ਲੱਗੀ, ਪਜਾਮੀ ਮੌਜ ਵਾਲੀ। ਆਹ ਮਦੀਨ ਲੱਗੀ ਹੈ ਵੀਰੇ ਨਾਲ, ਠੀਕ ਹੈ ਜੀ। ਕੱਚੀਆਂ ਪੀਲੀਆਂ ਅੱਖਾਂ ਦੀ ਆ, ਲਾਲ ਚੀਨੀ ਆ, ਮਾੜੇ ਮਾੜੇ ਚੋਟਾ ਮਦੀਨ ਦੇ, ਤੇ ਇਹ ਮਿੱਕੀ ਗਾਮੇ ਵਾਲੇ ਕਬੂਤਰਾਂ 'ਚੋਂ, ਠੀਕ ਹੈ ਜੀ। ਬਾਕੀ ਤੁਹਾਨੂੰ ਦੁਬਾਰੇ ਸ਼ੌਂਕ ਕਰਾਉਣੇ ਜਾਨਵਰਾਂ ਦਾ ਸ਼ੌਂਕ ਕਰਕੇ ਸਾਰੇ ਭਰਾ ਜ਼ਰੂਰ ਦੱਸੋ ਜਾਨਵਰ ਕਿੱਦਾਂ ਦੇ ਲੱਗੇ। ਇੱਕ ਤਾਂ ਵੀਰ ਜੀ ਇਹ ਜੋੜਾ ਭੇਜਣ ਲੱਗੇ ਆਪਾਂ, ਠੀਕ ਹੈ ਜੀ। ਤੇ ਇੱਕ ਜੋੜਾ ਹੈਗਾ ਵੀਰ ਜੀ ਆਹ, ਠੀਕ ਹੈ ਜੀ। ਪੱਕੀਆਂ ਨਿਸ਼ਾਨੀਆਂ ਲਾ ਕੇ ਭੇਜਣ ਲੱਗੇ ਆ ਕਿ ਬਾਈਆਂ ਨੂੰ ਪਤਾ ਲੱਗ ਜੇ ਵੀ ਜਾਨਵਰ ਆ। ਆਹ ਜੋੜਾ ਪੱਕਾ ਮਿਲਿਆ ਹੋਇਆ ਬਾਈ ਜੀ, ਠੀਕ ਹੈ ਜੀ। ਤੇ ਪੱਕਾ ਹੀ ਆਹ ਮਿਲਿਆ ਹੋਇਆ ਜੋੜਾ, ਠੀਕ ਹੈ ਜੀ। ਤੇ ਆਂਡੇ ਬੱਚਿਆਂ ਦੀ ਫੁੱਲ ਗਰੰਟੀ ਹੁੰਦੀ, ਆਂਡੇ ਨਾ ਲਾਵੇ, ਬੱਚੇ ਨਾ ਉੱਡਣ ਤੇ ਆਪਣੀ ਫੁੱਲ ਗਰੰਟੀ ਹੋਊਗੀ। ਬਾਕੀ ਵੀਡੀਓ ਸ਼ੇਅਰ ਕਰਕੇ ਭਰਾ ਜੀ ਜ਼ਰੂਰ ਸਪੋਰਟ ਕਰੋ। Thank you ਬਾਈ, ਧੰਨਵਾਦ।